ਜੀ ਬਣ ਰਹੇ ਗਰਮਾ ਗਰਮ ਪਕੌੜੇ ਜੀ।
ਹਾਂਜੀ, ਹਾਂਜੀ।
ਆ ਦੇਸੀ ਚੁੱਲ੍ਹਾ, ਦੇਸੀ ਤਰੀਕਾ ਹੈ ਜੀ ਸਾਰਾ।
ਹਾਂਜੀ, ਸਾਰਾ ਦੇਸੀ।
ਆਹ ਦੇਖੋ ਦੇਸੀ ਚੁੱਲ੍ਹਾ ਹੈ ਨਾ, ਬਿਲਕੁਲ ਦੇਸੀ ਤਰੀਕੇ ਨਾਲ ਕਾਫੀ ਵੱਡਾ ਬਣਾਇਆ ਹੋਇਆ ਹੈ ਸਾਰਾ ਸਿਸਟਮ।
ਹਾਂਜੀ, ਹਾਂਜੀ।
ਕਿੰਨੇ ਚੁੱਲ੍ਹੇ ਚੱਲਦੇ ਇਹ 'ਚ?
ਇਹ ਚਾਰ ਚੁੱਲ੍ਹੇ ਚੱਲਦੇ ਜੀ।
ਅੱਛਾ, ਚਾਰ ਚੁੱਲ੍ਹੇ ਚੱਲਦੇ ਇਹ?
ਹਾਂਜੀ, ਹਾਂਜੀ।
ਆਹ ਬੜਾ ਵਧੀਆ ਤਰੀਕਾ, ਚੁੱਲ੍ਹੇ ਵਾਲਾ ਤਰੀਕਾ ਤੁਹਾਡਾ।
ਅੱਗ ਇੱਕ 'ਚ ਮੱਚੂਗੀ, ਚੁੱਲ੍ਹੇ ਚਾਰ ਚੱਲਣਗੇ ਜੀ।
ਅੱਛਾ, ਅੱਗ ਇੱਕ 'ਚ ਮਚੂਗੀ, ਚੁੱਲ੍ਹੇ ਚਾਰ ਚੱਲਣਗੇ।
ਚੁੱਲ੍ਹੇ ਚਾਰ ਚੱਲਣਗੇ। ਹਾਂਜੀ।
ਆਹ ਬੜੀ ਤਗੜਾ ਹੈ, ਪੰਜਾਬੀ ਜਗਾੜੀ ਹੁੰਦੇ ਆ।
ਜਗਾੜੀ ਹੈ ਜੀ।
ਹੈਂ?
ਹਾਂ, ਜਗਾੜੀ ਹੁੰਦੇ
ਪੂਰਾ ਜੁਗਾੜ ਲਗਾ ਲਿਆ। ਹਾਂਜੀ। ਇੱਕ ਆਹ ਚੁੱਲ੍ਹਾ ਜੀ, ਆਹ ਦਿਖਾਇਓ ਆ ਇਹਦੇ ਮਗਰ ਉਹ ਤਵਾ ਰੱਖਿਆ ਹੋਇਆ ਜੀ।
ਇਹਦੇ ਮਗਰ ਹੈ ਜੀ। ਹਾਂਜੀ, ਹਾਂਜੀ।
ਆਹ ਮਗਰ ਰੱਖਿਆ ਹੋਇਆ ਤਵਾ ਤੇ ਇੱਧਰ ਆ ਸੂਪ ਬਣ ਰਿਹਾ ਜੀ, ਹੈ ਜੀ?
ਸੂਪ ਬਣ ਰਿਹਾ ਜੀ।
ਆਹ ਸੂਪ ਬਣ ਰਿਹਾ।
ਉਹ ਖਾਲੀ ਪਿਆ।
ਉਹ ਖਾਲੀ ਪਿਆ।
ਹਾਂਜੀ।
ਤਾਂ ਅੱਗ ਇੱਕ ਥਾਂ ਤੇ, ਹਾਂਜੀ, ਚਾਰ ਚੁੱਲ੍ਹੇ ਚੱਲੂਗੇ।
ਹਾਂਜੀ, ਹਾਂਜੀ।
ਕਿਆ ਕਮਾਲ ਦੀ ਗੱਲ ਹੈ। ਪਕੌੜੇ ਕੱਢੇ ਜਾ ਰਹੇ ਫਿਰ?
ਪਕੌੜੇ ਫੁੱਲ ਜੀ।
ਕਾਹਦੇ ਕਾਹਦੇ ਪਕੌੜੇ ਬਣਾ ਰਹੇ?
ਇਹ ਗੋਭੀ ਦੇ ਆ ਜੀ।
ਹਾਂ।
ਪਨੀਰ ਦੇ ਆ।
ਜੀ।
ਹਾਂ, ਵਿੱਚ ਪਾਲਕ ਪੂਲਕ ਦੇ।
ਹਾਂ।
ਰਲਵਾਂ ਮਿਲਵਾਂ ਸਾਰਾ ਕੁਛ ਹੈ।
ਤੇ ਸਰ ਰਲਵਾਂ ਮਿਲਵਾਂ ਸਾਰਾ ਕੁਝ ਤਿਆਰ ਕਰ ਰਹੇ ਹੈ, 50 ਕੁ ਬੰਦਿਆਂ ਦਾ ਇੰਤਜ਼ਾਮ ਕਰਤਾ ਫਿਰ।
ਹਾਂਜੀ, ਹਾਂਜੀ, ਜਗਾੜੀ ਹੈ ਨਾ? ਜਗਾੜੀ ਹੈ ਨਾ? ਹਾਂ, ਕਰਤਾ ਹੀ ਕਰਤਾ।
ਦਿਖਾਓ ਫਿਰ ਗਰਮ ਗਰਮ ਪਕੌੜੇ ਜੀ।
ਹਾਂਜੀ, ਛਕੋ ਜੀ, ਛਕੋ।
ਆਹ ਲਓ ਜੀ, ਗਰਮ ਗਰਮ ਕੜਾਹੀ ਦੇ ਵਿੱਚੋਂ ਹੀ ਚੱਕ ਕੇ ਪਕੌੜਾ ਖਾਣਾ ਜੀ ਆਪਾਂ ਨੇ ਜੀ।
ਹਾਂਜੀ, ਹਾਂਜੀ।
ਆਹ ਦੇਖੋ ਜੀ, ਆਹ ਹੈ ਇਹਨਾਂ ਦਾ ਪਕੌੜੇ ਸਾਹਮਣੇ ਬਣ ਰਹੇ ਹਨ। ਬੜੌਦੀ ਦੇ ਕੋਲ ਜਿਹੜਾ ਹੈ ਮਾਡਲ ਆਰਗੈਨਿਕ ਫਾਰਮ 'ਚ ਖੜੇ ਆ। ਨਾਲੇ ਬਣ ਰਹੀਆਂ ਮੱਕੀ ਦੀਆਂ ਰੋਟੀਆਂ ਜੀ।
ਮੱਕੀ ਦੀ ਰੋਟੀ, ਸਰੋਂ ਦਾ ਸਾਗ।
ਹਾਂ।
ਹਾਂਜੀ।
ਸਾਗ ਤੇ ਪਾਓ ਜਰਾ ਨਜ਼ਰ, ਜਿੱਥੇ ਕਿੱਥੇ ਹੈ ਜੀ।
ਸਾਗ ਆਹ ਦੇਖੋ।
ਆਹ ਦੇਖੋ ਜੀ, ਆਹ ਸਾਗ ਬਣ ਰਿਹਾ। ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਫਰੀਦਕੋਟ ਜ਼ਿਲ੍ਹਾ ਜੀ।
ਅੱਛਾ, ਫਰੀਦਕੋਟ ਜ਼ਿਲ੍ਹੇ ਦਾ।
ਹਾਂਜੀ।
ਰੋਪੜ 'ਚ ਪਹੁੰਚੇ ਹੋਏ ਤੁਸੀਂ?
ਹਾਂਜੀ।
ਅੱਛਾ, ਇਹ ਜਿਹੜੀਆਂ ਲੇਡੀਜ਼ ਨੇ ਸਾਰੀਆਂ?
ਇਹ ਕੁਛ ਇੱਥੋਂ ਆਏ।
ਆ ਕੁਛ ਇੱਥੋਂ। ਆਹ ਦੇਖੋ ਜੀ, ਸਾਗ ਹੈ ਜੀ, ਪਾ ਰਹੇ ਸਾਗ ਤੇ ਕੈਮਰਾ। ਆ ਬੇਬੇ ਪਾਇਓ ਜਰਾ, ਕੜਛੀ ਘੁਮਾਇਓ ਜਰਾ, ਸਾਗ ਦਿਖਾਇਓ ਉੱਪਰ ਨੂੰ ਥੱਲੇ ਨੂੰ ਕੱਢ ਕੇ। ਹਾਂ, ਆਹ ਦੇਖੋ ਜੀ ਸਾਗ, ਕਮਾਲ ਹੈ ਜੀ, ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਸੂਪ, ਪਕੌੜੇ ਔਰ ਚਾਰ ਚੁੱਲ੍ਹਿਆਂ ਵਾਲਾ ਇੱਕ ਸਟੇਸ਼ਨ। ਔਰ ਸਭ ਤੋਂ ਵਧੀਆ ਗੱਲ ਹੈ ਕਿ ਇੱਕ ਥਾਂ ਤੇ ਲੱਕੜ ਜਾ ਰਹੀ ਹੈ ਤੇ ਚਾਰੇ ਚੁੱਲ੍ਹੇ ਚੱਲ ਰਹੇ ਹੈ। ਆਹ ਬਣ ਰਹੀ ਹੈ ਮੱਕੀ ਦੀਆਂ ਰੋਟੀਆਂ, ਹੋ ਰਹੀ ਕਮਾਲ, ਬੱਲੇ ਬੱਲੇ ਹੋ ਰਹੀ ਹੈ ਜੀ। ਮਾਡਲ ਆਰਗੈਨਿਕ ਫਾਰਮ ਜਿਹੜਾ ਹੈ ਕਾਦੀ ਮਾਜਰਾ, ਉੱਥੇ ਜਿਹੜਾ ਹੈ ਇਹ ਹੋ ਰਿਹਾ, ਕੁਰਾਲੀ ਦੇ ਕੋਲ, ਬੜੌਦੀ ਦੇ ਟੋਲ ਪਲਾਜ਼ਾ ਦੇ ਨਾਲ ਹੈ ਇਹ ਆਰਗੈਨਿਕ ਫਾਰਮ ਜਿਹੜਾ ਹੈ। ਇੱਥੇ ਇਸ ਤਰੀਕੇ ਨਾਲ ਕੰਮ ਚੱਲ ਰਿਹਾ ਜੀ, ਬੜਾ ਆਰਗੈਨਿਕ ਜਿਹਾ ਕੰਮ ਤੇ ਪਿੰਡ ਦੀਆਂ ਲੇਡੀਜ਼ ਜਿਹੜੀਆਂ ਹੈ ਸਾਰਾ ਕੁਝ ਬਣਾ ਰਹੀਆਂ, ਪਿੱਛੇ ਸਾਰੇ ਮੈਂਬਰਸ ਖੜੇ ਹੈ। ਵਲੌਗ ਕਰਕੇ ਮਜ਼ਾ ਆ ਗਿਆ ਜੀ, ਸਭ ਕੁਝ ਫਰੈਸ਼ ਆਰਗੈਨਿਕ ਤਰੀਕੇ ਦੇ ਨਾਲ ਬਣਦਾ ਹੋਇਆ ਦੇਖ ਕੇ ਬਹੁਤ ਚੰਗਾ ਲੱਗਿਆ ਜੀ।